ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel modern dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜਾਬ ਵਾਲੀ ਚੰਗੀ ਜਰਸੀ ਡਿਟੇਲ ਸਾਰੀ ਲੈ ਕੇ ਦੇਣੀ ਹੈ, ਰੇਟ ਵੀਡੀਓ ਦੇ ਵਿੱਚ ਹੋਊਗਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ 97796 ਜੀ 21161 ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ।
ਤੇ ਵੀਰੇ ਅੱਜ ਦਾ ਯਾਰ ਪੰਜਾਬ ਵਾਲੀ ਜਰਸੀ, ਇਹਦਾ ਰਿਕਾਰਡ ਆਪਣੇ ਕੋਲ ਹੈਗਾ ਸਾਰਾ?
ਹਾਂਜੀ। ਫੁੱਲ ਟੌਪ ਸਾਰਾ ਰਿਕਾਰਡ ਮਿਲੂ ਜੀ ਵੀ ਕਿਹੜੇ ਸੀਮਨ ਦੀ ਆਪ ਆ, ਕਿੱਥੋਂ ਗੱਭਣ ਜੀ।
ਅੱਛਾ, ਕਿਹੜਾ ਲੱਗਿਆ, ਕਿਹੜੇ ਦੀ ਆਪ ਆ।
ਹਾਂਜੀ ਹਾਂ।
ਤੇ ਫਾਰਮ ਦੇ ਵਿੱਚੋਂ ਹੀ ਲੱਗਦੇ ਮੈਨੂੰ ਤਾਂ, ਹਨਾ?
ਹਾਂਜੀ ਹਾਂ, ਖੁੱਲੀ ਫਿਰਦੀ ਲਈ ਜੀ।
ਜੀ। ਤੇ ਦੁੱਧ ਦੀ ਇਹਦੀ ਮਾਤਰਾ ਕਿੰਨੀ ਦੱਸੀ ਪਿਛਲੀ ਵਾਰ?
25 ਕਿਲੋ ਖਰਾ ਪਲੂਣ ਦਾ ਵੱਛੀ ਨੇ ਦੁੱਧ ਦਿੱਤਾ ਜੀ। ਬਣੂ ਬੁਣੂ ਬਹੁਤ, ਹਜੇ 4 ਕੁ ਦਿਨ ਇਹਦੇ ਬਾਕੀ ਪਏ ਜੀ ਦਿਨ ਪੂਰੇ ਹੋਣ।
ਸੋ ਯਾਰ ਬਹੁਤ ਵੀਰ ਕਹਿੰਦੇ ਅਸੀਂ ਜਰਸੀ ਲੈਣ ਜਾਂਦੇ, ਸਾਨੂੰ ਪੰਜਾਬ ਵਾਲੀ ਜਰਸੀ ਨਹੀਂ ਮਿਲਦੀ।
ਫੁੱਲ ਵਜਨ ਵਜੂਦ ਹੈ ਜੀ।
ਕਹਿੰਦਾ ਬਾਬ ਅੱਜ ਬੰਦਾ ਪੈਸੇ ਲਾਉਣ ਵਾਲਾ ਚਾਹੀਦਾ ਵੀ ਚੀਜ਼ ਲਿਆਉਣ ਕਿੰਨੀ ਹੋ ਤੇ ਕਿੰਨੇ ਦੀ ਵੇਚਣੀ ਆ, ਹਨਾ?
ਬਿਲਕੁਲ ਜੀ, ਬਿਲਕੁਲ। ਪੈਸੇ ਵੀ ਜਾਇਜ਼ ਹੀ ਮੰਗਣੇ ਆਪਾਂ, ਕੋਈ ਬਾਹਲੇ ਨਹੀਂ ਮੰਗਣਾ। ਇਹ 1.25 ਲੱਖ ਰੁਪਏ ਦੀ ਦੇਵਾਂਗੇ ਜੀ, ਕੋਈ ਡੇਢ ਨਹੀਂ ਮੰਗਣਾ, 55 ਨਹੀਂ ਮੰਗਣਾ।
ਧੋਰੀ ਨੂੰ ਲੈ ਚੱਲ। ਸੋ ਵੀਰੋ 1.25 ਲੱਖ ਦੇ ਵਿੱਚੋਂ ਆਇਆਂ ਦਾ ਮਾਣ ਤਾਣ ਤੁਹਾਡਾ ਹੋ ਜਾਊਗਾ। ਤੇ ਗਾਂ ਦੇਖੋ, ਤੁਹਾਨੂੰ ਆਪਾਂ ਆਸਤਰ ਦਾ ਬੱਚਾ ਹੀ ਦਿਖਾਤਾ। ਬਰੀਡ ਤਿਆਰ ਕਰਨੀ ਆ, ਕੋਈ ਬਾਹਲੀ ਵੱਛੀ ਲੈ ਕੇ ਨਹੀਂ ਤਿਆਰ ਹੁੰਦੀ। ਇਹਨੇ ਕਰਮਾਂ ਨੇ ਵੱਛੀ ਦੇਤੀ, ਉਤਲਾ 25 ਤਾਂ ਇਹਨੇ ਕੱਲੀ ਨੇ ਚੱਕ ਦੇਣਾ। ਤੇ ਰਿਕਾਰਡ ਤੁਹਾਨੂੰ ਵੀਰ ਦੱਸੂ ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪ ਆ। 25 ਕਿਲੋ ਦੁੱਧ, ਇਹਨੂੰ ਖੁਰਾਕ ਚੰਗੀ ਮਿਲ ਗਈ ਤਾਂ ਇਹਦੇ ਲਈ ਮੰਨ ਕੇ ਚਲੋ ਵੀ ਆਮ ਜੀ ਗੱਲ ਹੀ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਚਾਰੂ ਵਗੈਰਾ ਪੂਰੀ ਫੁੱਲ ਆ। ਜੇਕਰ ਤੁਸੀਂ ਹੋਰ ਵੀ ਚੰਗੀਆਂ ਗਾਵਾਂ ਚਾਹੁੰਦੇ ਹੋ ਤਾਂ HF, ਐਰਸੈਰ, ਗਿਰਲੈਂਡੋ ਹਰ ਇੱਕ ਪ੍ਰਕਾਰ ਦੀ ਵੀ ਕੋਲੇ ਗਾਂ ਹਾਜ਼ਰ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 97796 21161। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ।